ਜੀ ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਢਿੱਲੋਂ ਡੇਅਰੀ ਫਾਰਮ ਰਾਜਾ ਸਾਂਸੀ ਤੋਂ ਲੱਗੇ ਆ ਬਣਾਉਣਾ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਚਾਰ ਆਪਾਂ ਪਸ਼ੂ ਵਿਖਾਵਾਂਗੇ, ਤਿੰਨ ਝੋਟੀਆਂ ਤੇ ਇੱਕ ਵਹਿੜ ਆ ਵੀਰ ਦੇ ਕੋਲ। ਤੇ ਆਪਾਂ ਪਹੁੰਚੇ ਆ ਵੀਰ ਹਰਮਨ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਰਹਿਣੀ ਚਾਹੀਦੀ।
ਆਪਣਾ ਨਾਮ ਤੇ ਐਡਰੈਸ ਦੱਸ ਦਿਓ ਵੀਰ ਜੀ।
ਨਾਮ ਭਾਜੀ ਮੇਰਾ ਹਰਮਨ ਜੀ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
8264142131 ਜੋ ਭਾਜੀ।
ਠੀਕ ਹੈ ਜੀ।
ਅੱਜ ਲੇਟ ਹੀ ਬੜਾ ਕਰਤਾ ਇਹ ਕੰਮ।
ਹਾਂਜੀ ਹਾਂਜੀ, ਚਲੋ ਚੱਲ ਗਏ, ਥੋੜਾ ਜਿਹਾ ਕੰਮ ਹੀ ਸਾਨੂੰ।
ਹੋ ਜਾਂਦਾ ਕਿਸੇ ਵੇਲੇ ਵਾਧਾ ਘਾਟਾ।
ਹਾਂਜੀ ਹਾਂਜੀ, ਤੇ ਕਰੀਏ ਸ਼ੁਰੂਆਤ ਜੀ?
ਹਾਂਜੀ। ਹਾਂਜੀ, ਉਧਰੋਂ ਕਰ ਲਈਏ ਮੈਂ ਇਧਰੋਂ ਕਰ ਲਈਏ,
ਚਲੋ ਆਜੋ, ਉਧਰੋਂ ਹੀ ਕਰ ਲੈਂਦੇ ਹਾਂ। ਠੀਕ, ਵੇਖ ਲਓ ਤੁਹਾਡੀ ਇੱਛਾ ਵਾ।
ਉਧਰੋਂ ਕਰ ਲਈਏ।
ਚਲੋ ਫਿਰ।
ਹਾਂ, ਆ ਬੈਠਾ ਨਿਗਾਹ ਜਿਹਾ ਮਾਈ ਥੱਲੇ, ਸ਼ੌਂਕ ਬੜਾ ਜੋਨ ਦਾ।
ਹਾਂ, ਆ ਦੱਸਿਓ ਪਹਿਲੇ ਨੰਬਰ ਤੇ।
ਆ ਮੈਂ ਦਾ ਭਾਜੀ ਸੂਆ ਤੀਜਾ ਜੇ,
ਅੱਛਾ ਜੀ,
ਦੁੱਧ ਇਹਦੇ ਕੋਲ ਹੁਣ ਪੱਕਾ 10 ਲੀਟਰ ਜੇ ਭਾਜੀ, ਲੀਟਰ ਨਾਲ ਮਿਲ ਲੈਣਾ ਜਿਹੜਾ।
ਠੀਕ ਹੈ ਠੀਕ ਹੈ। ਲਓ ਭਾਜੀ ਕਰੋ ਚੈੱਕ, ਇਸ ਟਾਈਮ ਜਿਹੜਾ 10 ਲੀਟਰ ਬਿਲਕੁਲ ਦੁੱਧ ਤਿਆਰ ਆ ਤੇ ਥਣ ਲੇਵੇ ਦੀ ਬਹੁਤ ਹੀ ਚੰਗੀ ਆ, ਕਰੋ ਲਾਗੇ ਤੋਂ। ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਭਾਜੀ ਘਰ ਵਾਲਿਆਂ ਕਿਹਾ 1.5 ਕੁ ਮਹੀਨਾ ਹੋਇਆ, ਬਾਕੀ ਬੱਚਾ ਤੁਹਾਡੇ ਸਾਹਮਣੇ, ਕੋਈ ਆਪਣੀ ਸਮਝ ਲਾ ਲੇ।
ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਜੀ। ਲਓ ਭਾਜੀ ਬਾਕੀ ਤੁਹਾਨੂੰ ਜਵਾਬ ਦੇ ਆਪਾਂ ਦਿਖਾ ਦਿੰਦੇ ਆ ਤੇ ਥਣ ਭਾਂਡਾ ਬਹੁਤ ਹੀ ਚੰਗਾ ਵਾ। ਤੇ ਆਹ ਵਾਲਾ ਰਾ ਪਿੱਛੇ ਜਵਾਕ ਜੀ, ਕੱਟੀ ਵੀਰ ਜੀ?
ਕੱਟਾ ਜੋ ਭਾਜੀ।
ਠੀਕ ਹੈ ਜੀ, ਮੇਲ ਕਾਫ ਜੇ ਆਹ ਵਾਲਾ ਕੋਈ ਆਪਣੇ ਸਮਝ ਲਾ ਵੀਰਾਂ ਦਾ ਕੋਈ ਸਵਾ ਦਾ ਲਾ ਲੇ, ਡੇਢ ਦਾ ਲਾ ਲੇ।
ਘਰ ਵਾਲਿਆਂ ਭਾਈ 1.5 ਮਹੀਨੇ ਦਾ ਕਿਹਾ ਜੇ, ਅੱਗੋਂ ਕੋਈ ਵੀਰ ਮਹੀਨੇ ਦਾ ਲਾ ਲੇ, ਦੋਵਾਂ ਦਾ ਲਾ ਲੇ।
ਅੱਛਾ ਅੱਛਾ, ਠੀਕ ਹੈ ਠੀਕ ਹੈ ਜੀ।
ਬਾਕੀ ਥਣ ਲੈ ਭਾਵੇਂ ਖਾ ਲਈਏ ਕਰਾਂ ਮਹੀਂ ਦਾ 10 ਕਿਲੋ ਦੁੱਧ ਭਾਜੀ ਪੱਕਾ।
ਚਲੋ ਘੁਮਾਓ ਫਿਰੋ। ਠੀਕ ਹੈ ਠੀਕ ਹੈ ਜੀ। ਇੱਧਰਲੀ ਸਾਈਡ ਤੋਂ ਦਿਖਾ ਦਿਓ,
ਖਲੋ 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 ਜੋ ਸਾਹਿਬ ਜੀ, ਛੱਡ ਦੋ।
ਛੱਡ ਦਿਓ ਛੱਡ ਦਿਓ। ਲਓ ਬਾਈ ਜੀ ਲਾਗੇ ਤੋਂ ਕਰੋ ਚੈੱਕ ਥਣ ਤੇ ਅਡਰ ਕੁਆਲਿਟੀ।
ਚੋਣ ਚਵਾ ਇੱਕ ਨੰਬਰ ਜੇ ਭਾਜੀ, ਜਿਹੜਾ ਵੀਰ ਮਹੀਂ ਚਲੂ ਉਹ ਨਾ ਛੱਡ ਕੇ ਜਾਊ।
ਠੀਕ ਹੈ ਜੀ, ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਵੇਖ ਲਓ, ਤਾਜੀ ਸੂਈ ਹੁੰਦੀ ਤੇ ਭਲਾ 85 ਕਰੀ ਜਾਂਦੇ, ਹੁਣ ਮੁੱਲ 75 ਜੇ।
ਅੱਛਾ ਜੀ ਅੱਛਾ ਜੀ, ਕਿੱਥੇ ਕਿ ਛੱਡ ਦੇਣੀ ਫਿਰ ਆਪ ਹੀ ਦੱਸ ਦਿਓ।
ਕਰ ਦੋ ਮਾਨਤਾਨ ਜਿੰਨਾ 72,000 ਚ ਵੀਰ ਜੀ ਮਾਨਤਾਨ ਕਰ ਦਾਂਗੇ ਥੋੜਾ ਬਹੁਤਾ, ਵੀਰ ਭਰਾ ਫੋਨ ਲਾਵੇ।
ਠੀਕ ਹੈ ਠੀਕ ਹੈ। ਲਓ ਭਾਜੀ 72,000 ਚ ਵੀਰ ਕਹਿੰਦਾ ਕਿ ਮਾਨ ਤਾਨ ਕਰ ਦਾਂਗੇ ਥੋੜਾ ਬਹੁਤਾ।
ਬਾਕੀ 10 ਲੀਟਰ ਦੁੱਧ ਪੱਕਾ ਜੇ ਮਹੀਂ ਕੋ, 11-12 ਕਿਲੋ ਕਰੂਗੀ ਭਾਜੀ ਦੂਜੇ ਥਾਂ ਦਾ ਜਾ ਕੇ।
ਠੀਕ ਹੈ ਠੀਕ ਹੈ ਜੀ। ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਹਾਂਜੀ,
ਆਜੋ ਹੁਣ ਦੂਜੇ ਨੰਬਰ ਤੇ ਵੈੜ ਦੱਸਿਓ ਵੀਰ ਜੀ ਵੈੜ ਦੇ ਬਾਰੇ।
ਆ ਵੱਛੀ ਦਾ ਭਾਜੀ ਦੂਜਾ ਸੂਆ ਜੇ, ਦੁੱਧ ਇਹਦੇ ਕੋਲ ਹੈਗਾ ਜੇ ਪੱਕਾ 8 ਲੀਟਰ, ਤੇ ਦੁੱਧ 9-10 ਕਿਲੋ ਕਰ ਜੂ, ਜਿਆਦੇ ਮਾਲ ਚਵਾਈ ਆ, ਚਾਰੂ ਚੂਰੂ ਬੜੀ ਕਰਮਾਂ ਵਾਲੀ,
ਅੱਛਾ ਜੀ ਅੱਛਾ ਅੱਛਾ, ਠੀਕ ਹੈ। ਲਓ ਭਾਜੀ ਕੱਦ ਵਜਨ ਦੀ ਬਹੁਤ ਹੀ ਚੰਗੀ ਹੈ, ਕਰੋ ਚੈੱਕ।
ਜਿਆਦੇ ਡੰਗਰਾਂ ਦੀ ਵਾਈ ਤਾਂ ਥੋੜੀ ਲਿੱਸੀ ਆਪਦੀ।
ਠੀਕ ਹੈ ਠੀਕ ਹੈ ਜੀ।
ਬਾਕੀ ਚੋਣ ਚਵਾ ਇੱਕ ਨੰਬਰ।
ਤੇ ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਭਾਜੀ ਘਰ ਵਾਲਿਆਂ ਦੇ 1.5-2 ਮਹੀਨੇ ਹੋ ਗਏ ਜੀ, ਗਾਂ ਵੀ ਟੀਕਾ ਲੱਗਾ ਜੀ, ਨਿਕਲੇ ਨਾ ਨਿਕਲੇ ਅਗਲੇ ਦੇ ਕਰਮ ਹੈ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਠੀਕ ਹੈ ਠੀਕ ਹੈ। ਲਓ ਬਾਈ ਅਡਰ ਕੁਆਲਿਟੀ ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ। ਤੇ ਇਹ ਸੱਜਣ ਨੇ ਫਿਰ ਕਿੰਨਾ ਕੁ ਦਿੱਤਾ ਸੀ ਦੁੱਧ?
ਸੱਜਰ ਭਾਜੀ 14-15 ਕਿਲੋ ਆਂਦੇ ਚੋਣ ਦੀ ਰਹੀ ਹੈ।
ਠੀਕ ਹੈ ਠੀਕ ਹੈ। ਲਓ ਬਈ 14-15 ਲੀਟਰ ਜਿਹੜਾ ਦੁੱਧ ਸੱਜਣ ਨੇ ਭਰਿਆ ਵਾ ਤੇ ਕੱਦ ਵਜਨ ਬਹੁਤ ਹੀ ਚੰਗਾ ਵਾ।
ਵੱਡੀ ਵੱਛੀ ਆ ਭਾਜੀ, ਬਰੀਡ ਵਾਲੀ, ਫੈਸ਼ਨ ਵਾਲੀ।
ਠੀਕ ਹੈ ਜੀ। ਕੀ ਮੁੱਲ ਵੀਰ ਜੀ ਇਹਦਾ ਫਿਰ?
ਇਹਦਾ ਮੁੱਲ 25,000 ਜੇ, 22,000 ਚ 200 ਛੋੜ ਕਰ ਦਾਂਗੇ।
ਅੱਛਾ ਜੀ, ਠੀਕ ਹੈ। ਲਓ ਬਾਈ 22,000 ਚੋਂ 200 ਰੁਪਈਆ ਛੋੜ ਤੇ ਕਰੋ।
ਬਾਕੀ ਠੰਡੀ ਧੀਰੀ ਵੈੜ ਆ ਭਾਜੀ।
ਬਾਕੀ ਸੀਲੀਆਂ ਸੂਲੀਆਂ ਬਹੁਤ ਹੀ ਆ ਬੈਡ ਦੇ ਵਿੱਚ, ਕਰੋ ਚੈੱਕ।
ਆਵੇ
ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ। ਤੇ ਆਜੋ ਹੁਣ ਤੀਜੇ ਨੰਬਰ ਤੇ। ਦੱਸਿਓ ਵੀਰ ਜੀ ਆ
ਆ ਮੈਂਹ ਦਾ ਭਾਜੀ ਬੱਚਾ ਮਰਿਆ, ਇਹ ਸੂਈ ਨੂੰ ਮਹੀਨਾ ਡੇਢ ਮਹੀਨਾ ਹੋਇਆ ਜੀ।
ਅੱਛਾ ਜੀ।
ਦੁੱਧ ਇਹਦੇ ਕੋਲ ਪੱਕਾ 8 ਲੀਟਰ ਜੀ।
ਠੀਕ ਹੈ, ਠੀਕ ਹੈ ਜੀ।
ਪਹਾੜੇ ਤੇ ਮਿਲਦੀ ਹੈ ਭਾਜੀ।
ਠੀਕ ਹੈ, ਲਓ ਬਾਈ, ਪਹਾੜੇ ਤੇ ਮਿਲਦੀ ਹੈ ਤੇ ਕੱਦ ਵਜਨ ਦੀ ਇਹ ਵੀ ਚੰਗੀ ਆ।
ਆ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੁੰਡਾ ਸਾਡਾ ਪਸਮਾਉਣ ਡਿਆ ਸੀ, ਵਿਖਾਇਆ ਆਪਾਂ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਨੀਲੀ ਰਾਵੀ ਦੇ ਵਿੱਚ ਆ ਗਈ ਜੀ ਤੇ ਕਰੋ ਚੈੱਕ। ਬਾਕੀ ਕੱਦ ਵਜਨ ਬਹੁਤ ਹੀ ਚੰਗਾ ਵਾ ਤੇ ਇਸ ਟਾਈਮ ਜਿਹੜਾ 8 ਲੀਟਰ ਦੁੱਧ ਇਹਦੇ ਕੋਲ ਬਿਲਕੁਲ ਤਿਆਰ ਆ।
ਵੱਡੇ ਕੱਦ ਵਜਨ ਵਾਲੀ ਮੈਂ ਜੋ ਭਾਜੀ।
ਠੀਕ ਹੈ, ਇਹਨੇ ਸੱਜਰ ਨੇ ਕਿੰਨਾ ਕੁ ਦਿੱਤਾ ਦੁੱਧ?
ਇਹਨੇ 11-12 ਲੀਟਰ ਚਵਾਇਆ ਜੀ।
ਠੀਕ ਹੈ, ਲਓ ਬਾਈ, ਸੱਜਰ ਨੇ 11-12 ਲੀਟਰ ਜਿਹੜਾ ਦੁੱਧ ਚਵਾਇਆ ਵਾ ਤੇ ਇਸ ਟਾਈਮ ਜਿਹੜਾ 8 ਲੀਟਰ ਦੇ ਬਿਲਕੁਲ ਦੁੱਧ ਬਿਲਕੁਲ ਤਿਆਰ ਆ।
ਹੁਣ ਪੱਕਾ ਦੁੱਧ 8 ਲੀਟਰ ਹੋਊਗਾ। ਖੜ ਕੇ ਕੋਈ ਵੀਰ 4 ਦਿਨ ਭਾਜੀ ਹਰਿਆ ਹੋਇਆ ਪਾਉ, ਫਿਰ ਦੁੱਧ 8-9 ਕਿਲੋ ਨਾਲ 10 ਕਿਲੋ ਕਰੂਗਾ।
ਠੀਕ ਹੈ, ਠੀਕ ਹੈ ਜੀ। ਹਾਂਜੀ ਵੀਰ ਜੀ, ਲਾਗੇ ਤੋਂ ਚੈੱਕ ਕਰ ਸਕਦੇ ਜੀ ਅਡਰ ਕੁਆਲਿਟੀ ਦੇ ਥਣ ਥੁਣ।
ਚੋਣ ਚਵਾ ਇੱਕ ਨੰਬਰ ਜੀ।
ਠੀਕ ਹੈ, ਠੀਕ ਹੈ ਜੀ। ਇਹਦਾ ਕੀ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਭਾਜੀ 65,000 ਜੀ।
ਅੱਛਾ ਜੀ।
60 ਦੀ ਦੇ ਦਈਏ ਤੇ ਕਰਨਾ ਮਾਨਤਾਨ।
ਕਰ ਦੋ ਮਾਨਤਾਨ।
58,000 ਚ 200 ਛੋੜ ਕਰ ਦਾਂਗੇ।
ਠੀਕ ਹੈ, ਲਓ ਬਾਈ, 58,000 ਚੋਂ 200 ਰੁਪਈਆ ਛੋੜ।
ਬਾਕੀ ਵੱਡੀ ਮਹੀਂ ਜੋ, ਕੱਦ ਵਾਲੀ ਵੇਖ ਲਓ।
ਠੀਕ ਹੈ, ਠੀਕ ਹੈ ਜੀ। ਤੇ ਇਸ ਟਾਈਮ ਜਿਹੜਾ 8 ਲੀਟਰ ਬਿਲਕੁਲ।